ਲੁਧਿਆਣਾ ਨਗਰ ਨਿਗਮ ਮੁੱਖ ਦਫ਼ਤਰ ਨੂੰ ਤਾਲਾ ਲਗਾਉਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਸਾਬਕਾ ਵਿਧਾਇਕ ਤੇ ਜ਼ਿਲ੍ਹਾ congress ਦੇ ਪ੍ਰਧਾਨ ਸੰਜੇ ਤਲਵਾੜ ਤੇ ਸਾਬਕਾ ਸੀਨੀਅਰ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਨੂੰ ਅੱਜ ਅਦਾਲਤ ਦੇ ਵੱਲੋਂ ਜ਼ਮਾਨਤ ਤੇ ਰਿਹਾਅ ਕਰਨ ਦੇ ਹੁਕਮ ਜਾਰੀ ਹੋਏ ਨੇ। ਇਹਨਾਂ ਸਾਰਿਆਂ ਨੂੰ ਬੀਤੇ ਕੱਲ੍ਹ ਗ੍ਰਿਫਤਾਰ ਕਰਨ ਤੋਂ ਬਾਅਦ ਸਥਾਨਕ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਅਦਾਲਤ ਨੇ ਇਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਲਈ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ। ਉੱਥੇ ਅੱਜ ਜ਼ਮਾਨਤ ਤੇ ਬਾਹਰ ਆਉਣ ਤੋਂ ਬਾਅਦ MP Ravneet Singh Bittu ਇੱਕ ਵਾਰ ਫਿਰ ਪੰਜਾਬ ਸਰਕਾਰ ਤੇ ਵਰ੍ਹਦੇ ਨਜ਼ਰ ਆਏ।
ਸਾਡਾ ਕਿਉਂਕਿ ਅਸੀਂ ਤਾਂ ਪਰਿਵਾਰ ਪਰਿਵਾਰ ਖਾਤਰ ਅੰਦਰ ਗਿਆ ਸੀ, ਸਾਰਾ ਪਰਿਵਾਰ। ਇੱਧਰ ਆਸ਼ੂ ਜੀ, ਲੋਕਾਂ ਖਾਤਰ ਕੋਈ ਪਹਿਲੀ ਜੇਲ੍ਹ ਨਹੀਂ। ਇੱਧਰ ਸੰਜੇ ਤਲਵਾਰ ਜੀ ਖੜ੍ਹੇ ਆ, ਸਾਡੇ ਪ੍ਰਧਾਨ ਨੇ ਜ਼ਿਲ੍ਹੇ ਦੇ। ਇੱਧਰ ਸਾਡੇ ਸੀਨੀਅਰ ਡਿਪਟੀ ਮੇਅਰ ਰਹੇ ਆ, ਇਹ ਆਪ ਮਲਹੋਤਰਾ ਸਾਹਿਬ ਖੜ੍ਹੇ ਆ। ਤੇ ਸਾਡੇ ਲਈ ਜੇਲ੍ਹਾਂ, ਇਹ ਤਾਂ ਗੱਲ ਇਹ ਆ ਵੀ ਕਭੀ ਬਾਬੂ ਰੇਲ ਮੇ ਕਭੀ ਜੇਲ੍ਹ ਮੇ। ਇਸ ਕਰਕੇ ਇਹ ਕੋਈ ਵੱਡੀਆਂ ਗੱਲਾਂ ਨਹੀਂ ਲੋਕਾਂ ਦੇ ਲਈ, ਕਿਉਂਕਿ ਲੋਕਾਂ ਦੀ ਆਵਾਜ਼ ਉਠਾਈ ਆ। ਜਿਹੜੇ ਕਾਲੇ ਅੰਗਰੇਜ਼ ਆਏ ਹੋਏ ਆ, ਕਾਲੇ ਗੋਰੇ ਨੇ ਜਿਹੜੇ, ਇਹ ਭਜਾਉਣੇ ਆ ਕਿ ਨਹੀਂ ਭਜਾਉਣੇ? ਇਹਨਾਂ ਖਾਤਰ ਜੇਲ੍ਹਾਂ ਕੱਟਣੀਆਂ ਹੀ ਪੈਂਦੀਆਂ ਏ। ਤੇ ਅਸੀਂ ਤਾਂ ਲੋਕਾਂ ਦਾ ਬਜਟ ਦਾ ਜਿਹੜਾ 1000 ਰੁਪਈਆ ਇਹਨਾਂ ਨੇ ਗਰੰਟੀ ਦਿੱਤੀ ਸੀ, ਗਰੰਟੀ 1000 ਦੀ, ਉਹ ਕਿੱਥੇ ਆ ਜੀ? 2500 ਰੁਪਈਆ ਜਿਹੜੀ ਪੈਨਸ਼ਨ ਦੀ ਗੱਲ ਕੀਤੀ ਸੀ, ਉਹ ਕਿੱਥੇ ਆ ਜੀ? ਜਿਹੜੀ ਸ਼ਗਨ ਸਕੀਮ ਦੀ ਗੱਲ ਕੀਤੀ ਸੀ, ਉਹ ਕਿੱਥੇ ਆ ਜੀ? MSP ਚੁਟਕੀ ਮਾਰ ਕੇ ਆਉਣੀ ਸੀ, ਉਹ ਕਿੱਥੇ ਆ ਜੀ? ਤੇ ਇਹ ਹਰ ਪਾਸੇ, ਹਰ ਦਫ਼ਤਰ 'ਚ ਜੋ ਲੁੱਟ ਹੋ ਰਹੀ ਆ, ਚਾਹੇ ਉਹ ਕੋਈ ਮਹਿਕਮਾ ਹੋਏ, ਚਾਹੇ ਪਟਵਾਰੀ ਆਪਣਾ ਕੰਮ ਛੱਡੀ ਬੈਠੇ ਆ, BDO ਤਹਿਸੀਲਦਾਰ ਕਿਤੇ ਹੈ ਹੀ ਨਹੀਂ ਗੇ, ਅਫਸਰ ਨੇ ਜਿਹੜੇ ਉਹ ਬਿਲਕੁਲ ਬਿਲਕੁਲ ਉਹਨਾਂ ਦੇ ਹੱਥ ਕਿਸੇ ਦੀ ਕੋਈ ਲਗਾਮ ਨਹੀਂ। ਕਿਉਂਕਿ ਕਿਸੇ ਦੇ ਪੱਲੇ ਕਿਉਂ ਨਹੀਂ? ਕਿਉਂਕਿ ਸਭ ਕੁਝ ਜਿਹੜਾ ਉਹ ਦਿੱਲੀਓਂ ਚੱਲਦਾ ਏ। ਦਿੱਲੀ ਕੇਜਰੀਵਾਲ, ਉਹਨਾਂ ਅੱਗੇ ਰੱਖਿਆ ਹੋਇਆ ਇੱਕ ਰਾਘਵ ਚੱਡਾ, ਤੇ ਉਹ ਚੱਡਾ ਉਹ ਸਾਰਾ ਕੁਝ ਉਰੇ ਲੁੱਟਦਾ ਮਾਰਦਾ, ਉੱਥੋਂ ਆਰਡਰ ਆਉਂਦੇ ਆ। ਉਰੇ ਨਾ ਕਿਸੇ ਕੈਬਨਿਟ ਦੇ ਕਿਸੇ ਦੇ ਕੁਝ ਪੱਲੇ ਨਹੀਂਗਾ। ਸਿਰਫ ਆ ਜੇਲ੍ਹ ਕਿਉਂ? ਜੇਲ੍ਹ ਕਿੱਡੀ, ਇਹ ਗੱਲ ਕੀ ਸੀ ਜੇਲ੍ਹ ਵਾਲੀ, ਮੈਨੂੰ ਇਹ ਦੱਸੋ ਨਾ। ਇਹ ਆਦਤ ਪਈ ਆ ਬਈ ਵਿਜੀਲੈਂਸ ਰਾਹੀਂ, ਪੁਲਿਸ ਰਾਹੀਂ, ਵੀ ਜਦੋਂ ਵੀ ਲੱਤਾਂ ਕੰਬਦੀਆਂ ਨੇ ਨਾ ਕੇਜਰੀਵਾਲ ਦੀਆਂ, ਤੇ ਉਹ ਪੰਜਾਬ ਪੁਲਿਸ ਨੂੰ ਅੱਗੇ ਕਰਦਾ। ਨਹੀਂ, ਇਹਨਾਂ 'ਚ ਤੁਹਾਨੂੰ ਯਾਦ ਹੋਣਾ ਇੱਕ BJP ਦਾ ਲੀਡਰ ਉਹ ਬੱਗਾ, ਉਹਨੂੰ ਚੱਕਣ ਗਈ ਸੀ ਤੇ ਦੇਖ ਲਿਆ ਸੀ ਹਰਿਆਣੇ ਪੁਲਿਸ ਨੇ ਕਿਵੇਂ ਖੋਹ ਲਏ ਸੀ ਰਾਹ 'ਚ ਹੀ। ਤੇ ਇਹ ਐਸੇ ਬੰਦੇ ਆ ਵੀ ਜਿਹੜੇ ਕਿਸਾਨ ਸਾਡਾ ਗੋਲੀ ਮਾਰ ਕੇ ਸਾਡਾ ਨੌਜਵਾਨ ਮਾਰਤਾ, ਕਿੰਨਿਆਂ ਦੀਆਂ ਲੱਤਾਂ ਤੋੜਤੀਆਂ, ਕਿੰਨਿਆਂ ਦੀਆਂ ਅੱਖਾਂ ਕੱਢਤੀਆਂ। ਇਹ ਨਾਮਰਦਾਂ ਤੋਂ ਹਜੇ ਤੱਕ ਇਹਨਾਂ ਤੋਂ ਕਿਸੇ ਖਿਲਾਫ FIR ਦਰਜ ਨਹੀਂ ਹੋਈ, ਜ਼ੀਰੋ FIR। ਤੇ ਸਾਡੇ ਤੇ ਅਸੀਂ ਲੋਕਾਂ ਦੀ ਗੱਲ ਕਰਨ ਗਏ ਆ ਤੇ ਉਹੀ CM ਸਾਹਿਬ ਭਗਵੰਤ ਮਾਨ ਸਾਹਿਬ ਤਾਲਾ ਹੈ ਜਿਹੜਾ ਉਹ ਵਿਧਾਨ ਸਭਾ 'ਚ ਲਈ ਫਿਰਦੇ ਸੀ, ਫਿਰ ਉਹਨਾਂ ਤੇ ਕਿਉਂ ਨਾ ਦਰਜ FIR ਹੋਵੇ? ਉਹਨਾਂ ਨੇ ਤਾਂ ਵਿਧਾਨ ਸਭਾ ਨੂੰ ਹੀ ਤਾਲਾ ਲਾਉਣ ਨੂੰ ਕਹਿਤਾ, ਕਿਉਂਕਿ ਕੁਝ ਹੋ ਹੀ ਨਹੀਂ ਰਿਹਾ। ਇਸ ਕਰਕੇ ਇਹ ਤਿਆਰ ਰਹਿਣ, ਇਹ ਹਰ ਇੱਕ ਇੱਕ ਕਾਂਗਰਸੀ, ਉਹ ਜੇਲ੍ਹ ਜਾਣ ਨੂੰ ਕੱਲ੍ਹ ਹਜ਼ਾਰਾਂ ਆਏ ਸੀ। ਫਿਰ ਇਹਨਾਂ ਦੀ ਹਿੰਮਤ ਨਹੀਂ ਪਈ ਵੀ ਕਿਸੇ ਨੂੰ ਇਹ ਜੇਲ੍ਹ ਲਿਜਾ ਸਕਣ ਚਾਰਾਂ ਤੋਂ ਸਿਵਾਏ, ਤੇ ਸਾਰੇ ਤਿਆਰ ਬੈਠੇ ਆ। ਅੱਜ ਲੁਧਿਆਣੇ ਦੇਖਿਓ ਜਾ ਕੇ, ਅਗਲੀ ਰਣਨੀਤੀ ਬਣੇਗੀ, ਅਗਲਾ ਸੰਘਰਸ਼ ਜਾਰੀ ਰਹੂਗਾ। ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ੍ਹ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ congress ਕਹਿੰਦੇ ਕਰਜ਼ਾ ਚੜਾ ਕੇ ਗਈ ਆ ਸਾਡੇ, ਅਸੀਂ ਕਰਜ਼ਾ ਉਤਾਰ ਰਹੇ ਹਾਂ ਜਿਹੜਾ ਸੈਸ਼ਨ ਚੱਲ ਰਿਹਾ।
ਓ ਯਾਰ, ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ। ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਮੁਕਾਬਲਾ ਕਰੋਗੇ ਆਪਣਾ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਨਾਲ? ਤੁਸੀਂ ਮੁਕਾਬਲਾ congress ਨਾਲ ਕਰੋਗੇ? ਇਹ ਦੇਖੋ, ਇਹ ਤਾਂ ਬਿਲਕੁਲ ਹੀ ਵਾਕਈ ਸਾਨੂੰ ਵੀ ਮਾੜੀ ਮੋਟੀ ਆਸ ਸੀ ਅੱਗੇ, ਪਰ ਬਿਲਕੁਲ ਜਲੂਸ ਨਿਕਲ ਗਿਆ, ਡਰਾਮਾ ਬਣ ਗਿਆ। ਅੱਜ ਉਹ ਜ਼ਿਲ੍ਹਿਆਂ ਦੀ ਹਾਲਤ ਆ ਜਿਹੜਾ ਵੀ ਕੋਈ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹ ਕਿਸੇ ਨਾਂ ਦੀ ਟੋਟਲ ਡਿਫੰਕ ਹੋ ਗਈ ਆ। ਕੋਈ ਫੈਸਲਾ ਨਹੀਂ, ਮੰਤਰੀਆਂ ਦੀ ਕੋਈ ਹਿੰਮਤ ਹੀ ਹੈ ਨਹੀਂ ਵੀ ਉਹਨਾਂ ਦੀ ਕੋਈ ਅਫਸਰ ਵੀ ਮੰਗ ਲੇ। ਤੇ ਤੁਸੀਂ ਲੈਂਗੁਏਜ ਕਦੇ ਸੋਚੀ ਯਾਰ? ਅਸੀਂ ਵੀ ਸਾਰੇ ਮੰਤਰੀ ਐਮਐਲਏ ਰਹੇ ਹਾਂ, ਤਿੰਨ ਤਿੰਨ ਵਾਰ ਪਾਰਲੀਮੈਂਟ ਚਲੇ ਗਏ। ਜਿਹੜਾ ਕੁਝ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਵਿਧਾਨ ਸਭਾ 'ਚ, ਉਹ ਲੋਕ ਦੇਖ ਕੇ ਕੀ ਕਹਿੰਦੇ ਹੋਣਗੇ ਵੀ ਇਹ ਪੰਜਾਬ ਕਿੱਧਰ ਨੂੰ ਜਾ ਰਿਹਾ?
ਇਹ ਰੋਜ਼ ਹੀ ਹੋ ਰਿਹਾ ਹੰਗਾਮਾ, ਅੱਜ ਵੀ ਕੋਟਲੀ ਸਾਹਿਬ
ਅੱਜ ਵੀ
ਨਹੀਂ ਹਾਂ,
ਬੈਠੇ ਸੀਗੇ ਤਾਂ
ਪੱਤਰਕਾਰ ਨੂੰ ਧਮਕੀ ਦਿੱਤੀ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ ਪੱਤਰਕਾਰ ਨੂੰ ਧਮਕੀ ਦੇਣਾ ਜਿਹੜਾ ਹੈਗਾ ਐਮਐਲਏ ਵੱਲੋਂ?
ਪਠਾਨ ਮਾਜਰੇ ਵੱਲੋਂ।
ਦੇਖੋ,
ਪਠਾਨ ਮਾਜਰੇ ਨੇ।
ਇਹ ਪਠਾਨ ਪਤਾ ਨਹੀਂ ਕਿਸ ਤਰ੍ਹਾਂ ਦਾ ਪਠਾਨ ਆ। ਪਠਾਨ ਤਾਂ ਇਹ ਕੋਈ ਪਤਾ ਨਹੀਂ ਕਿਸ, ਇਹ ਕਿਸੇ ਹੋਰ ਕਿਸੇ ਮਾੜੇ ਮੁਗਲ ਉਹ 'ਚੋਂ ਹੋਊਗਾ, ਪਰ ਪਠਾਨ ਨਹੀਂ ਹੋ ਸਕਦਾ ਇਹ। ਇਹ ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਇਹ ਤਿੰਨ ਚਾਰ ਬਹੁਤ ਚਾਂਭਲੇ ਹੋਏ ਆ, ਉਹ 'ਚੋਂ ਇੱਕ ਇਹ ਵੀ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਹਨਾਂ ਦਾ ਕੱਦ ਨਹੀਂ ਗਾ, ਪਰ ਇਹ ਯਾਦ ਰੱਖਿਓ ਮੇਰੀ ਗੱਲ, ਅੱਜ ਮੈਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ, ਇਹ ਮੰਤਰੀਆਂ ਨੇ ਜਿੰਨਾ ਇਹਨਾਂ ਨੇ ਸਾਰੇ ਸਾਈਨ ਕਰਾ ਕਰਕੇ ਸਭ ਕੁਝ ਦਿੱਲੀ ਫੜਾਏ ਹੋਏ ਆ ਆਪਣੇ, ਤੇ ਉੱਥੋਂ ਜਿੰਨੀ ਲੁੱਟ ਇਹਨਾਂ ਦੇ ਮਹਿਕਮਿਆਂ 'ਚ ਹੋ ਰਹੀ ਹੈ, ਤਿੰਨ ਚਾਰ ਜਾਂ ਪੱਪੇਟ ਮੰਤਰੀ ਰੱਖੇ ਹੋਏ ਆ ਜਿਹੜੇ ਜੇਬ 'ਚ ਪਾਏ ਹੋਏ ਆ। ਤੇ ਤੁਸੀਂ ਇਹਨਾਂ ਦਾ ਹਾਲ ਦੇਖਿਓ ਵੀ ਸਕੈਂਡਲ ਕਿੱਡੇ ਕਿੱਡੇ ਨਿਕਲਣਗੇ। ਖਾਸ ਤੌਰ ਤੇ ਆ ਪਠਾਨ ਮਾਜਰੇ ਦੀ ਗੱਲ ਕਰ ਲਓ, ਹੋਰਾਂ ਦੀ ਗੱਲ ਕਰ ਲਓ, ਇਹ ਜੌੜਾ ਮਾਜਰਾ ਦੀ ਗੱਲ ਕਰ ਲਓ, ਤੀਜੇ ਮਾਜਰੇ ਦੀ ਗੱਲ ਕਰ ਲਓ, ਇਹ ਸਭ ਚਾਹੇ ਕਿਸੇ ਮੰਤਰੀ ਦੀ ਗੱਲ ਕਰ ਲਓ, ਬਲਕਾਰ ਸਿੰਘ ਦੀ ਕਰ ਲਓ, ਕਿਸੇ ਦੀ ਕਰ ਲਓ, ਪਰ ਇਹ ਪਹਿਲਾ ਪਿੱਲਰ ਸਿਆਸਤ ਦਾ, ਉਹਨਾਂ ਨੂੰ ਇਹ ਜੇਲ੍ਹਾਂ 'ਚ ਸਿੱਟਣ ਲੱਗੇ ਆ। ਹੁਣ ਇਹ ਮੀਡੀਆ 'ਚ ਜਿਹੜਾ ਮੀਡੀਆ ਵਾਲਾ ਕੋਈ ਗੱਲ ਦਿਖਾ ਦੇਵੇ ਇਹਨਾਂ ਦੇ ਉਲਟ, ਇਹਨਾਂ ਤੋਂ ਸਹਿਣ ਨਹੀਂ ਹੁੰਦੀ। ਇਹ ਕਹਿੰਦੇ ਆ ਉਹ ਭਾਈ ਇੱਕ ਦੋ ਚੈਨਲ ਤੁਸੀਂ ਖਰੀਦ ਸਕਦੇ ਹੋ, ਚੈਨਲਾਂ ਦੇ ਮਾਲਕ ਖਰੀਦ ਸਕਦੇ ਹੋ, ਪਰ ਪੱਤਰਕਾਰ ਨੂੰ ਕਿਵੇਂ ਖਰੀਦੋਗੇ? ਪੱਤਰਕਾਰ ਜਿਹੜੇ ਨੇ ਉਹ ਪੰਜਾਬ ਦੇ ਨੇ, ਪੰਜਾਬ ਦਾ ਦਰਦ ਜਾਣਦੇ ਆ। ਤੁਸੀਂ ਪੱਤਰਕਾਰ ਤੇ ਪੱਤਰਕਾਰੀ ਤੁਹਾਨੂੰ ਖਰੀਦ ਸਕਦੇ। ਚੈਨਲਾਂ ਨੂੰ ਜ਼ਰੂਰ ਤੁਸੀਂ ਕਿਸੇ ਨੂੰ ਐਡਾਂ ਦੇ ਸਕਦੇ ਹੋ, ਕੁਝ ਹੋਰ ਦੇ ਸਕਦੇ ਹੋ, ਪਰ ਪੱਤਰਕਾਰਾਂ ਨੂੰ ਨਹੀਂ ਤੁਸੀਂ ਖਰੀਦ ਸਕੋਗੇ।
ਬਿਲਕੁਲ। ਬਿੱਟੂ ਜੀ, ਕੇਜਰੀਵਾਲ ਨੂੰ 8 ਸੰਮਣ ਨੇ ਜਿਹੜੇ ਈਡੀ ਵੱਲੋਂ ਜਾਰੀ ਕੀਤੇ ਗਏ ਨੇ, ਹੁਣ ਨੌਵੇਂ ਸੰਮਣ ਦੀ ਵੀ ਤਿਆਰੀ ਆ।
ਕਰੇ ਸਾਹਮਣ ਤਾਂ ਸਾਹਮਣਾ ਤਾਂ ਫਿਰ ਆ ਸਾਨੂੰ ਨਾਨ ਅਵੇਲੇਬਲ ਵਾਰੰਟ ਕਹੇ, ਅਸੀਂ ਕਿਹਾ ਆ ਜਾਓ, ਆ ਗਏ, ਹਿੱਕ 'ਚ ਵੱਜੇ ਜਾ ਕੇ ਭੇਜ ਜੇਲ੍ਹ। ਜੇਲ੍ਹ ਕੀ ਹੋ ਗਿਆ, ਬਾਹਰ ਆ ਗਏ। ਉਹ ਡਰਦਾ ਕਿਉਂ ਭੱਜਦਾ ਏ? ਜੇ ਉਹ 'ਚ ਮਾੜਾ ਜਿਹੀ ਵੀ ਜਾਨ ਆ ਉਹਦੇ ਖੁੱਚਾਂ 'ਚ, ਜੇ ਉਹ ਕਹਿੰਦਾ ਮੈਂ ਇਮਾਨਦਾਰ ਆ, ਮੈਂ ਬਦਲਾਅ ਲਿਆਉਣਾ, ਕੱਟੜ ਇਮਾਨਦਾਰ ਆ, ਇਹ ਜਿਹੜਾ ਭੱਜ ਰਿਹਾ ਇੱਥੋਂ ਪਤਾ ਲੱਗਦਾ ਪੱਕਾ ਬੇਈਮਾਨ ਆ, ਪੱਕਾ ਬੇਈਮਾਨ। ਉਹ ਦੂਜਾ ਚੱਡਾ ਜਾ ਵੀ ਕਿਤੇ ਬਾਹਰ ਭੱਜ ਗਿਆ। ਤੇ ਇਸੇ ਤਰੀਕੇ ਨਾਲ ਕੇਜਰੀਵਾਲ ਭੱਜਿਆ ਫਿਰਦਾ, ਕਦੇ CBI ਤੋਂ, ਕਦੇ ED ਤੋਂ। ਜਿਹੜਾ ਇਮਾਨਦਾਰ ਆ ਉਹਨੂੰ ਕੀ ਕਰ ਲੂਗਾ? ਕਿੱਥੋਂ ਕੋਈ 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 ਐਸੀ ਕਿਹੜੀ ਚੀਜ਼ ਆ ਜਿਹੜੀ ਉਹਦੇ ਉੱਤੇ ਪੈ ਜਾਊਗੀ? ਜੇ ਇਮਾਨਦਾਰ ਆ, ਕੋਈ ਪ੍ਰੂਫ ਕੋਰਟ 'ਚ ਦੇਣਾ ਪਊ ਨਾ। ਹੁਣ ਸਾਡੇ ਤੇ ਪਰਚਾ ਕੀਤਾ, ਜੱਜ ਨੇ ਬੇਲ ਕਰਤੀ, ਉਹਨੂੰ ਪਤਾ ਹੈ ਵੀ ਇਹ ਜਾਲੀ ਆ। ਇਹਨਾਂ ਨੇ ਸਿਰਫ ਇਹ ਵੈਂਡੇਟਾ ਕੀਤਾ ਹੈ, ਸਿਰਫ ਵੀ ਇਹ ਆਪੋਜੀਸ਼ਨ ਦੀ ਆਵਾਜ਼, ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ। ਦੂਜੇ ਦਿਨ ਬਾਹਰ ਆ ਗਏ, ਫੇਰ ਹੁਣ ਅੰਦਰ ਕਰ ਲਈ, ਫੇਰ ਕੋਰਟ ਛੱਡ ਦੂਗਾ।
ਬਿੱਟੂ, ਜਿੰਨੀਆਂ ਵੀ ਕਾਂਗਰਸੀ ਆਗੂਆਂ ਤੇ ਕਾਰਵਾਈਆਂ ਕੀਤੀਆਂ ਨੇ ਵਿਜੀਲੈਂਸ ਦੇ ਥਰੂ, ਕਿੰਨੀਆਂ ਕੁ ਜਾਇਜ਼ ਮੰਨਦੇ ਹੋ ਉਹਨਾਂ ਨੂੰ?
ਆ ਨਾਲ ਹੀ ਆ ਸਾਧੂ ਸਿੰਘ ਧਰਮਸੋਤ ਜੀ ਆ ਨਾਲ ਅੰਦਰ ਹੀ ਬੈਠੇ ਆ।
ਹਾਂਜੀ ਹਾਂਜੀ।
ਕੀ ਸੀ ਉਹਨਾਂ ਨੇ ਕੀਤਾ, ਕੀ ਉਹਨਾਂ ਤੇ ਸਾਬਤ ਹੋਇਆ ਅੱਜ ਤੱਕ? ਇਸੇ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਸਾਡੇ ਨਾਲ ਖੜੇ, ਅੱਜ 7 ਮਹੀਨੇ ਹੋ ਗਏ ਜੇਲ੍ਹਾਂ ਨੂੰ, ਜੇਲ੍ਹ 7 ਮਹੀਨੇ ਕੱਟਿਆ, ਅੱਜ ਫੇਰ ਆ ਗਏ। ਐ ਕਿਤੇ ਕੋਈ ਡਰ ਜਾਂਦਾ ਏ? ਐ ਕਿਤੇ ਕੋਈ ਹਟ ਜੂਗਾ ਪਿੱਛੇ? ਇਸੇ ਤਰੀਕੇ ਨਾਲ ਸੋਨੀ ਜੀ ਅੰਦਰ ਕੀਤੇ, ਇਸੇ ਤਰੀਕੇ ਨਾਲ ਸ਼ਾਮ ਸੁੰਦਰ ਅਰੋੜਾ ਜੀ ਕੀਤੇ। ਇਹ ਤਾਂ ਟੋਟਲ ਕਿਸੇ ਦੇ ਵਿਰੁੱਧ ਕੋਈ ਸਾਬਤ ਤਾਂ ਹੋਇਆ, ਮੈਂ ਆਪ ਮੰਨ ਲੈਂਦਾ। ਇੱਥੇ ਹੀ ਖਹਿਰਾ ਸਾਹਿਬ ਆ ਸਾਡੇ ਵੀ, ਅਸੀਂ ਵੀ ਦੇਖੋ ਇਹ ਕਿੰਨੇ ਕਿੰਨੇ ਘਟੀਆ ਪੱਧਰ ਦੇ ਬੰਦੇ ਆ। ਜਿੱਥੇ ਅਸੀਂ ਠਹਿਰੇ ਉਹੀ ਬੈਰਕ ਜਿੱਥੇ ਕੈਮਰੇ ਲਵਾਏ ਹੋਏ ਆ ਸਰਕਾਰ ਨੇ, ਉਹੀ ਕਮਰਿਆਂ 'ਚ ਜਾਣ ਕੇ ਸਾਨੂੰ ਬੰਦ ਕੀਤਾ ਜਿੱਥੇ ਕੈਮਰੇ ਲੱਗੇ ਹੋਏ ਆ। ਵੀ ਉਹ ਇਹਨਾਂ ਨੂੰ ਕੀ ਆਨੰਦ ਆਉਂਦਾ, ਕੀ ਮਜ਼ਾ ਆਉਂਦਾ ਵੀ ਉਹ ਬਾਥਰੂਮਾਂ ਤੱਕ ਜਾਂ ਹੋਰ ਜਗ੍ਹਾ ਤੱਕ ਜਿਹੜੇ ਇਸ ਜੇਲ੍ਹ 'ਚ ਕੈਮਰੇ ਲਿਆਂਦੇ, ਇਸੇ ਕਰਕੇ ਇੱਥੇ ਲਿਆਉਂਦੇ ਆ। ਹੁਕਮ ਦਿੰਦੇ ਆ, ਪਹਿਲਾਂ ਲੁਧਿਆਣੇ ਲੈ ਗਏ, ਲੁਧਿਆਣਿਓਂ ਫਿਰ ਜਾਣ ਕੇ ਇਸ ਕਮਰੇ ਚੇਂਜ ਕੀਤਾ ਜਿੱਥੇ ਕੈਮਰੇ ਲਵਾਏ ਹੋਏ ਆ। ਇਹ ਕੈਮਰੇ ਕਿਹਦੇ ਕੋਲ? ਕੇਜਰੀਵਾਲ ਕੋਲ ਲੱਗੇ ਹੋਏ ਆ ਜਾਂ ਇਹ ਕਿਹਦੇ ਕੋਲ ਲੱਗੇ ਹੋਏ ਆ? ਇਹਦਾ ਜਿਹੜਾ ਮੋਨੀਟਰ ਕਿੱਥੇ ਕਰਦੇ ਆ? ਇਹ ਵੀ ਬਹੁਤ ਵੱਡਾ ਵਿਸ਼ਾ ਹੈ ਅੱਗੇ ਇਨਕੁਆਇਰੀ ਕਰਨ ਦਾ, ਇਹ ਕੋਰਟ 'ਚ ਜਾਣ ਦੀ ਆ ਵੀ ਇਹ ਕੀ ਕਰਦੇ ਆ।
ਪੰਜਾਬ ਦੇ ਬਜਟ ਨੂੰ ਕਿਸ ਤਰ੍ਹਾਂ ਦੇਖਦੇ ਹੋ ਬਿੱਟੂ ਜੀ?
ਬਈ ਅਸੀਂ ਤਾਂ ਅੰਦਰ ਆ ਗਏ ਆ, ਪਰ ਜੋ ਪਤਾ ਲੱਗਿਆ ਵੀ ਬਿਲਕੁਲ ਪੀਪਾ ਦਾਣਿਆਂ ਦਾ ਖਾਲੀ ਪਿਆ ਏ, ਖੜਕ ਰਿਹਾ, ਡਮਰੂ ਵਾਂਗੂ ਖੜਕ ਰਿਹਾ ਇਹਨਾਂ ਦਾ ਬਜਟ। ਕਿਉਂਕਿ ਯਾਰ ਕਿਸੇ ਨੂੰ ਪਤਾ ਤਾਂ ਹੋਵੇ, ਇਹਨਾਂ ਨੂੰ ਤਾਂ ਬਜਟ ਦੇ ਸਪੈਲਿੰਗ ਨਹੀਂ ਆਉਂਦੇ, ਇਹ ਗੱਲਾਂ ਬਜਟ ਬਣਾਉਣ ਜੋਗੇ ਨੇ ਇਹ।
ਇੱਕ ਜਿਹੜਾ ਡਰੱਗਸ ਦਾ ਮਾਮਲਾ, ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾਗਾ ਵੀ ਜਿਹੜਾ ਹੈਗਾ ਤੁਸੀਂ ਹਿਮਾਚਲ ਤੋਂ ਉਤਰ ਹੀ ਜੋ ਪੰਜਾਬ ਪੁਲਿਸ ਨੂੰ, ਡੀਜੀਪੀ ਨੂੰ ਕਿਹਾ ਵੀ ਤੁਸੀਂ ਕਲਾਸਾਂ ਲਓ, 15 ਦਿਨ ਦੇ ਵਿੱਚ ਜਵਾਬ ਮੰਗਿਆ, ਜਿਹੜਾ ਤੁਸੀਂ ਕੰਟਰੋਲ ਨਹੀਂ ਹੋਇਆ ਤੁਹਾਡੇ ਤੋਂ।
ਧੰਨਵਾਦ।
ਦੇਖੋ, ਮੈਂ ਕੋਰਟ ਬਾਰੇ ਤਾਂ ਕੁਝ ਨਹੀਂ ਕਹਿ ਸਕਦਾ, ਪਰ ਪੰਜਾਬ ਪੁਲਿਸ ਸਾਡੀ ਬੜੀ ਬਹਾਦਰ ਪੁਲਿਸ ਆ। ਗੱਲ ਤਾਂ ਚਲਾਉਣ ਵਾਲਿਆਂ ਦੀ ਆ, ਉਹ ਠੱਗ ਚੋਰ ਰਲੇ ਹੋਏ ਆ, ਉਹ ਇਹ ਕੰਮ ਕਰ ਰਹੇ ਆ, ਜਿਹੜੇ ਆਕਾ ਬਣੇ ਹੋਏ ਨੇ ਉਹਨਾਂ ਤੇ ਨਿਗਾਹ ਰੱਖਣੀ ਚਾਹੀਦੀ ਆ। ਕੋਰਟ ਨੂੰ ਵੀ ਉਹਨਾਂ ਵੱਲ ਨੂੰ ਦੇਖਣਾ ਚਾਹੀਦਾ ਜਿਹੜੇ ਇਹਨਾਂ ਨੂੰ ਆਰਡਰ ਕਰਦੇ ਆ, ਜਿਹੜੇ ਇਹਨਾਂ ਨੂੰ ਚਲਾਉਂਦੇ ਆ। ਪੁਲਿਸ ਤਾਂ ਉਹੀ ਆ ਜਿਹਨੇ ਟੈਰਰਿਜ਼ਮ ਖਤਮ ਕੀਤਾ, ਜਿਹਨੇ ਪੁਲਿਸ ਨੇ ਤਾਂ ਪੰਜਾਬ।
ਇੱਕ ਬਿੱਟੂ ਜੀ, ਜਦੋਂ ਇਹਨਾਂ ਦੀ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਪਹਿਲੀ ਗੱਲ ਕਹੀ ਸੀ ਮਹਾਰਾਜ ਦੀ ਬੇਅਦਬੀ ਵਾਲੇ ਕੋਈ ਵੀ ਹੋਏ ਅੰਦਰ ਦਵਾਂਗੇ ਦੋਸ਼ੀ ਭਾਲ ਕੇ, ਪਰ ਹਾਲੇ ਤੱਕ ਕੁਝ ਨਹੀਂ ਹੋਇਆ।
ਬਿਲਕੁਲ ਬਿਲਕੁਲ। ਨਹੀਂ, ਹੁਣ ਤਾਂ ਆਪ ਤੇ ਆ ਗਈ ਉਹੀ ਗੱਲ।
ਹਾਂਜੀ।
ਜੇ ਨਾ ਉੱਥੇ ਬਾਦਲ ਸਾਹਿਬ ਨੂੰ, ਨਾ ਕਿਸੇ ਜਿਹੜਾ ਡਿਪਟੀ ਸੀਐਮ ਸੀ ਜਿਨ੍ਹਾਂ ਕੋਲ ਹੋਮ ਮੈਕ ਸੁਖਬੀਰ ਸਿੰਘ ਬਾਦਲ ਨੂੰ, ਹੁਣ ਇਹਨਾਂ ਤੇ ਕਿਉਂ ਪਰਚਾ ਨਾ ਦਰਜ ਹੋਵੇ ਬਈ? ਜਿਹੜੇ ਖੱਟਰ ਹੋਣੀ ਨੇ ਜਾਂ ਉਹਨਾਂ ਦਾ ਹੋਮ ਮਿਨਿਸਟਰ ਆ ਵਿੱਚ, ਉਹ ਤੇ ਕਿਉਂ ਨਾ ਪਰਚਾ ਦਰਜ ਹੋਵੇ ਹੁਣ? ਪਰ ਇਹ ਟੋਟਲ ਸਟੰਟ, ਲੱਤਾਂ 'ਚ ਜਾਨ ਹੀ ਹੈ ਨਹੀਂ ਗੀ, ਲੱਤਾਂ 'ਚ ਜਾਨ ਹੀ ਹੈ ਨਹੀਂ ਗੀ ਇਹਨਾਂ ਦੀ ਸਰਕਾਰ 'ਚ ਵੀ ਇਹ ਕਿਸੇ ਮਜੀਠੀਏ ਨੂੰ ਕਿਸੇ ਬਾਦਲ ਵੱਲ ਜਾਂ ਕਿਸੇ ਵੱਲ ਝਾਕ ਸਕਣ। ਉਹ ਤਿਲਾਂ 'ਚ ਉਹ ਤੇਲ ਹੀ ਹੈ ਨਹੀਂ।